ਸ਼ਿੰਦੇ, ਖਿੱਚੀ ਚੱਲ ਕੰਮ ਨੂੰ, ਲੇਟ ਬਹੁਤ ਆ ਅੱਗੇ ਆ। ਭਾਜੀ, ਮੈਦਾ ਦੋ ਕਿਲੋ ਵੱਧ ਮੰਗਾ ਲਿਓ ਜਲੇਬੀਆਂ ਵਾਸਤੇ। ਭਾਜੀ, ਪਿਛਲੇ ਹੀ ਥੁੜ ਗਿਆ ਸੀਗਾ। ਓ ਯਾਰ ਛਿੰਦੇ, ਤੜਕਾ ਭੁੱਜੀ ਜਾਂਦਾ, ਹਲਦੀ ਪਾਇਆ ਵਿੱਚ। ਯਾਰ ਗੱਲਾਂ ਨਾ ਕਰੋ, ਖਿੱਚੀ ਚਲੋ ਯਾਰ ਕੰਮ ਨੂੰ। ਛਿੰਦੇ, ਪਿਛਲੇ ਵਿਆਹ ਹੀ ਨਹੀਂਗੀ। ਚੱਲ ਚੱਲਣ ਦੇ, ਆਪਾਂ ਨੂੰ ਕੀ ਆ। ਉਸਤਾਦ ਜੀ, ਮੈਂ ਪੰਦਰਾਂ ਸਿਲੰਡਰ ਗਏ ਸੀ ਤੇ ਬਾਰਾਂ ਦਿੱਤੇ ਆ। ਭਾਜੀ, ਮੈਂ ਤਿੰਨ ਕਿੱਥੋਂ ਘਰੋਂ ਪਾਵਾਂ? ਬੰਦੇ ਇਹਨਾਂ ਨੇ ਨਾ ਹਜ਼ਾਰ ਬੰਦੇ ਦਾ ਕਿਹਾ ਸੀਗਾ ਤੇ ਬੰਦਾ ਸੱਤ ਇਹਨਾਂ ਨੇ ਤੇਰਾਂ ਸੌ ਲਿਆ ਆ। ਕੰਮ ਘਟ ਜਾਣਾ, ਤੂੰ ਇਦਾਂ ਕਰ, ਥੋੜੀ ਥੋੜੀ ਸਬਜ਼ੀ ਸਾਈਡ ਕਰ ਲਾ। ਭਾਜੀ, ਪਕੌੜੇ ਲਾ ਦਈਏ ਭਾਜੀ, ਨਹੀਂ ਤਾਂ ਰੋਟੀ ਲੇਟ ਹੋ ਜਾਣੀ ਆ। ਮੈਂ ਨਾ ਇੱਕ ਪਹਿਲਾਂ ਚ ਚਾਰ ਪ੍ਰੋਗਰਾਮ ਫੜੀ ਬੈਠਾ ਆ। ਛਿੰਦਾ ਵਿਹਲਾ ਨਹੀਂ ਨਾ, ਛਿੰਦੇ ਨੂੰ ਮੈਂ ਛੱਡ ਨਹੀਂ ਸਕਦਾ। ਪ੍ਰੋਗਰਾਮ ਵੀ ਵੱਡੇ ਆ ਭਾਜੀ, ਨਾਨ ਵੈਜ ਕੰਮ ਆ ਇਹਨਾਂ ਦਾ। ਸੌਰੀ ਭਾਜੀ। ਭਾਜੀ, ਦੇਗੀ ਮਿਰਚ ਦੀਆਂ ਦੋ ਡੱਬੀਆਂ ਘਟ ਗਈਆਂ, ਉਹ ਜ਼ਰੂਰੀ ਆ ਨਾ ਭਾਜੀ। ਆ ਕਾਕੇ ਨੂੰ ਭੇਜ ਦੋ। ਹੈਂ ਸ਼ਿੰਦੇ, ਮੈਂ ਕਿਹਾ ਆਹ ਮੁੰਡਾ ਇਹਨਾਂ ਨੇ ਸਵੇਰ ਦਾ ਸਾਡੇ ਸਿਰ ਤੇ ਖੜਾ ਕੀਤਾ ਆ। ਨਹੀਂ ਅਸੀਂ ਚੋਰ ਆ ਯਾਰ। ਸ਼ਿੰਦੇ, ਚੁੱਪ ਕਰਕੇ ਨਾ ਦੋ ਤਿੰਨ ਕਿਲੋ ਪਨੀਰ ਸਾਈਡ ਕਰ ਲਾ, ਇਹਨਾਂ ਨੇ ਬੰਦੇ ਬਹੁਤ ਸੱਦ ਲਏ ਆ, ਮੁੜ ਕੇ ਲੱਭਣਾ ਇੱਥੇ ਕੁਛ ਨਹੀਂਗਾ। ਮੈਂ ਹੁਣੇ ਹੀ ਕਹਿ ਦਿੱਤਾ। ਭਾਜੀ, ਆ ਪਕੌੜਾ ਦਿਖਾ ਕੇ ਦੇਖੋ, ਦੱਸੋ ਕਿੱਦਾਂ ਦਾ ਲੱਗਾ। ਭਾਜੀ, ਤੁਸੀਂ ਮੈਨੂੰ ਇੱਕ ਬੰਦਾ ਦੇ ਦਿਓ, ਮੈਂ ਉਹਦੇ ਕਹਿਣ ਤੇ ਭਾਜੀ ਸ਼ੁਰੂ ਕਰ ਦੇਣਾ। ਮੇਰਾ ਕੰਮ ਰੈਡੀ ਆ, ਤੁਸੀਂ ਆਪਣਾ ਦੇਖ ਲਓ। ਯਾਰ ਸ਼ਿੰਦੇ, ਚਾਹ ਤੇਰੀ ਨੂੰ ਵਾਲਾ ਹੀ ਨਹੀਂ ਆਇਆ ਤੇ ਯਾਰ ਅਸੀਂ ਪਕੌੜੇ ਬਣਾ ਲਏ, ਤੇਰੀ ਚਾਹ ਹੀ ਨਹੀਂ ਬਣੀ। ਇੱਕੋ ਕੰਮ ਕਿਹਾ ਸੀ।